ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਮੈਂ ਵੀ ਘੈਂਟ ਆ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ, ਅਸੀਂ ਭੂਈ ਪਿੰਡ ਆਏ ਸੀ ਹਨਾ, ਤੇ ਅੱਜ ਨੈਕਸਟ ਡੇ ਆ। ਤੇ ਅੱਜ ਨਾ ਭੂਈ ਪਿੰਡ ਨਗਰ ਕੀਰਤਨ ਵੀ ਆ, ਉੱਥੋਂ ਤੁਰਨਾ ਵਾ, ਪਿੰਡ ਆਉਣਾ ਵਾ ਤੇ ਇੱਥੇ ਅੱਡਾ ਜਿਹੜਾ ਉੱਥੋਂ ਤੁਰਨਾ ਵਾ ਤੇ ਅਸੀਂ ਵੀ ਜਾਵਾਂਗੇ। ਤੇ ਨਾਲ ਦੋਸਤੋ, ਹੋ ਸਕਿਆ ਤੇ ਧੁੰਦ ਜੇ ਹਟ ਜੇਗੀ, ਧੁੰਦ ਬੜੀ ਪੈ ਜਾਂਦੀ ਆ, ਤੇ ਜੇ ਧੁੰਦ ਜੇ ਹਟ ਜੇਗੀ ਨਾ ਤੇ ਅਸੀਂ ਗੁੱਡੇ ਵੀ ਉਡਾਵਾਂਗੇ। ਆ ਜੇ ਪਤਾ ਨਹੀਂ ਆ ਹੁਣ 6 ਤਵਾ ਕਿ ਕਿੰਨਾ ਵਾ, ਮੇਰੇ ਖਿਆਲ ਨਾਲ 6 ਤਵਾ ਹੋਣਾ ਇਹ ਹਨਾ।
ਤਿੰਨ ਤਵਾ ਹੋਣਾ।
ਜਾਂ ਤਿੰਨ ਤਵਾ, ਤਿੰਨ ਜਾਂ ਛੇ ਤਵਾ ਹੋਣਾ, ਇੰਨਾ ਪੱਕਾ ਪਤਾ ਨਹੀਂ ਕਿਹੜਾ। ਤਿੰਨ ਤਵਾ ਹੋਣਾ ਵਾ ਨਾ। ਤੇ ਆਹ ਇੱਧਰ ਆ ਨਿੱਕੀ ਗੁੱਡੀ, ਤੇ ਜੇ ਹੋ ਸਕਿਆ ਤੇ ਧੁੰਦ ਹਟ ਜੇਗੀ ਤੇ ਫੇਰ ਇਹ ਚੜਾਵਾਂਗੇ ਗੁੱਡੇ। ਤੇ ਹੁਣ ਅਸੀਂ ਜਾਵਾਂਗੇ ਉੱਧਰ ਨਗਰ ਕੀਰਤਨ ਦੇਖਣ, ਤੇ ਚਲੋ ਚੱਲਦੇ ਆਂ। ਦੋਸਤੋ, ਅੱਜ ਧੁੰਦ ਦੇਖੋ ਕਿੰਨੀ ਆ, ਕੋਈ ਦਿਖਣ ਹੀ ਨਹੀਂ ਡਿਆ। ਤੇ ਆਹ ਦੇਖੋ, ਭੂਈ ਹੋਣਾਂ ਨੇ ਸਬਜ਼ੀ ਸੁਬਜ਼ੀ ਬੀਜੀ ਆ ਘਰੇ ਆਪਣੇ।
ਆਪਾਂ ਮਿਰਚ ਤੋੜਤੀ।
ਮਿਰਚ ਤੋੜਤੀ ਇਹਨੇ ਸ਼ਦਾਈ ਨੇ। ਆਹ ਦੇਖੋ, ਪੂਰੀ ਸਾਰੀ ਸਬਜ਼ੀਆਂ ਘਰੇ ਹੀ ਬੀਜੀਆਂ ਪਈਆਂ ਵਾ, ਗੰਢੇ ਨੇ। ਉਹ ਨਾ, ਹੁਣ ਲਾਤੀ ਆ ਮਿਰਚ ਸ਼ਦਾਈ ਨੇ, ਬਾਂਦਰ ਕੁੱਤਾ ਭੱਜ ਗਿਆ ਈ ਹੁਣ। ਤੇ ਆਹ ਦੇਖੋ ਦੋਸਤੋ, ਪੂਰੀ ਸਬਜ਼ੀ ਸੁਬਜ਼ੀ ਬੀਜੀ ਆ, ਮਿਰਚਾਂ, ਆਹ ਮਿਰਚਾਂ ਨੇ, ਆਹ ਵੇਖੋ ਅਮਰੂਦ, ਆਹ ਵੀ ਆ, ਪਤਾ ਨਹੀਂ ਵਾਲ ਪਤਾ ਨਹੀਂ ਕਾਹਦੀ ਆ। ਆਹ ਦੇਖੋ, ਸਾਰੀ ਸਬਜ਼ੀ ਨੇ ਘਰੇ ਹੀ ਬੀਜੀ ਪਈ ਆ ਤੇ ਇੱਥੋਂ ਹੀ ਤੋੜ ਤੋੜ ਕੇ, ਇੱਥੋਂ ਹੀ ਤੋੜ ਤੋੜ ਕੇ ਖਾਈ ਜਾਂਦੇ ਨੇ। ਤੇ ਘਰ ਦੀ ਸਬਜ਼ੀ ਆ ਚੰਗੀ ਆ ਨਾ, ਨਾ ਕੈਮੀਕਲ ਕੁਮੀਕਲ ਤੋਂ ਦੂਰ ਆ, ਨਾਲੇ ਘਰ ਆ, ਆਰਾਮ ਨਾਲ ਜਦੋਂ ਮਰਜ਼ੀ ਤੋੜ ਕੇ ਤੇ ਖਾ ਲਓ। ਤੇ ਜਿਹੜੀ ਸਬਜ਼ੀ ਖਾਣ ਦਾ ਮਨ ਕਰਦਾ ਉਹ ਤੋੜ ਲਓ ਇੱਥੋਂ। ਵਧੀਆ ਇਹ ਆ ਨਾ ਸਗੋਂ। ਥਾਂ ਵਾਧੂ ਇਹਨਾਂ ਦਾ ਬਚ ਗਿਆ ਤੇ ਇੱਧਰ ਸਾਈਡ ਇਹਨਾਂ ਨੇ ਸਾਰੀ ਸਬਜ਼ੀ ਸੁਬਜ਼ੀ ਬੀਜਤੀ ਆ। ਦਿਖਾ ਦੇਣਾ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਇੱਥੋਂ ਲੈ ਕੇ ਆਹ ਤੱਕ। ਤੇ ਧੁੰਦ ਦਾ ਲੱਗਦਾ ਨਾਮ ਨਿਸ਼ਾਨ ਮਿਟਣਾ ਹੀ ਮਿਟਣਾ ਹੀ ਨਹੀਂ ਅਜੇ ਤੱਕ, ਬੜੀ ਧੁੰਦ ਆ। ਹੁਣ ਚੱਲਦੇ ਆਂ ਅਸੀਂ ਉੱਥੇ ਨਗਰ ਕੀਰਤਨ ਤੇ। ਤੇ ਚਲੋ ਜੀ ਦੋਸਤੋ, ਨਹੀਂ ਪਿੰਡ ਤੋਂ ਬਾਹਰ ਆ ਗਏ ਆ। ਤੇ ਆਹ ਦੇਖੋ, ਤੇ ਉਹ ਘਰ ਵਾਲਿਆਂ ਨੇ ਨਾ ਸੰਤਰੇ ਦੀ ਸੇਵਾ ਕਰਨੀ। ਤੇ ਹਲੇ ਪਾਲਕੀ ਸਾਹਿਬ ਨਾ ਉਹ ਅੱਗੇ ਡੇਰਾ ਵਾ, ਉੱਥੇ ਧੁੰਦ ਦਿਖਣ ਨਹੀਂ ਡਿਆ, ਉੱਥੋਂ ਪਾਲਕੀ ਸਾਹਿਬ ਆਉਣੀ ਆ। ਲੋ ਜੀ ਦੋਸਤੋ, ਪੰਜ ਪਿਆਰੇ ਵੀ ਆ ਗਏ ਜੀ, ਪਾਲਕੀ ਸਾਹਿਬ ਤੁਰ ਪਈ। ਪਾਲਕੀ ਸਾਹਿਬ ਆ ਗਈ ਦੋਸਤੋ। ਸੰਗਤ ਚੈੱਕ ਕਰੋ, ਸੰਗਤ। ਦੋਸਤੋ, ਮੈਂ ਸੇਬ ਲਿਆ ਨਾ ਤੇ ਅਰਸ਼ ਨੂੰ ਵੀ ਕਿਹਾ, ਜਾ ਲੈ ਆ ਸੇਬ। ਤੇ ਇਹਦਾ, ਓ ਰੁਕ ਜਾ, ਇਹ ਕਹਿੰਦਾ ਮੈਂ ਨਹੀਂ ਸੇਬ ਲੈਣਾ। ਮੈਂ ਕਿਉਂ ਨਹੀਂ ਲੈਣਾ? ਕਹਿੰਦਾ ਭੀੜ 'ਚ ਨਹੀਂ ਜਾਣਾ। ਮੈਂ ਭੀੜ 'ਚ ਕੋਈ ਲੰਗਰ ਛੱਡਣਾ ਨਹੀਂ ਹੈ ਤੇ ਇੱਥੇ ਭੀੜ 'ਚ ਨਹੀਂ ਜਾਣ ਦਿਆ। ਆ ਇਹ ਭਾਈ ਸਾਹਿਬ।
ਹੁਣ ਦੋਸਤੋ, ਅਸੀਂ ਨਗਰ ਕੀਰਤਨ ਦੇਖ ਕੇ ਆ ਗਏ ਆਂ ਤੇ ਹੁਣ ਨਾ ਅਸੀਂ ਜਾਣਾ ਵਾ ਉੱਥੇ ਅੱਡੇ ਤੇ ਜਾਣਾ ਵਾ ਟਾਹਲੀ ਸਾਹਿਬ। ਉੱਥੇ ਨਾ ਮੈਂ ਆਪਣੇ ਫੋਨ ਦਾ ਨਾ ਗਾਰਡ ਪਾਉਣਾ ਵਾ ਤੇ ਉਹ ਹੁਣ ਪਾਉਣ ਜਾਂਦੇ ਆਂ ਤੇ ਨਾਲੇ ਗੁੱਡੇ ਗਾਡੇ ਲੈ ਆਵਾਂਗੇ ਥੋੜ੍ਹੇ ਬਹੁਤੇ। ਤੇ ਚਲੋ ਚੱਲਦੇ ਆਂ। ਦੋਸਤੋ, ਪਹਿਲੀ ਵਾਰ ਮੰਮੀ ਨੂੰ ਮੈਂ ਮੋਟਰਸਾਈਕਲ ਤੇ ਬਿਠਾਇਆ ਵਾ। ਮੰਮੀ ਡਰਨ ਬੜੀ ਡਈ ਸੀ, ਕਹਿੰਦੀ ਮੈਂ ਨਹੀਂ ਬਹਿਣਾ ਮਗਰ ਤੇਰੇ ਮੋਟਰਸਾਈਕਲ ਤੇ, ਤੈਨੂੰ ਚਲਾਉਣਾ ਨਹੀਂ ਆਉਂਦਾ। ਤੇ ਆ ਚਲਾਤਾ ਈ ਆ, ਦੇਖੋ ਮੋਟਰਸਾਈਕਲ ਤੇ ਹੀ ਆਉਂਦੇ ਜੀ। ਹੋਰ ਦੱਸ ਮੰਮੀ। ਹੈਂ? ਚਲਾ ਲੈਨਾ? ਐਵੇਂ ਸ਼ੱਕ ਕਰਦੀ ਮੇਰੇ ਤੇ, ਸ਼ੱਕ ਕਰਦੀ। ਚਲਾ ਲਈਦੇ ਅਸੀਂ ਐਵੇਂ ਹੀ। ਅਸੀਂ ਤਾਂ ਭਜਾਈ ਗਾਰਡ ਪਵਾ ਲਿਆ ਇੱਥੇ। ਆਹ ਇੱਥੇ 13 ਦੀਆਂ ਹੋਈਆਂ ਸੀ ਨਾ, ਤੇ ਇੱਥੇ ਫਿਰ ਕਹਿੰਦਾ 10 ਬਣਾ ਪਾਈ, ਇੱਥੇ ਰਹਿਣਾ ਹੁਣ। ਗਾਰਡ ਪਵਾ ਲਿਆ ਹੁਣ ਨਵਾਂ। ਇਹ ਦੋਸਤੋ, ਅਸੀਂ ਕੋਠੇ ਤੇ ਚੜ੍ਹਾਉਣ ਪਤੰਗਾਂ। ਤੇ ਆਹ ਦੇਖੋ, ਦੋ ਆਹ ਲਿਆਂਦੀਆਂ, ਇੱਕ ਉਹ ਚੜ੍ਹਾਉਂਦੇ ਆ ਤੇ ਇੱਕ ਇੱਥੇ ਆ ਤਿੰਨ ਤਵਾ ਵੱਡਾ ਪਿਆ ਸੀ। ਵੇਖਾਂਗੇ ਜੇ ਚੜ੍ਹਿਆ ਤੇ ਚੜ੍ਹਾ ਦਾਂਗੇ ਇਹਨੂੰ ਵੀ। ਤੇ ਤੁਹਾਨੂੰ ਦਿਖਾਵਾਂ, ਰੰਗ ਵੀ ਅਲੱਗ ਅਲੱਗ ਲਿਆਂਦੇ, ਡਿਜ਼ਾਈਨ ਵੀ। ਡਿਜ਼ਾਈਨ ਇਹਦੇ ਕਾਹਦੇ ਆ? ਆਹ ਦਿਲ ਵਾਲਾ, ਆਹ ਅੱਖਰ ਤੇ ਉਹ ਇੱਕ ਉਹ ਭੂਤੀਆ ਜਿਹਾ, ਉਹ ਭੂਤੀਆ। ਬਸ ਇਹੀ ਆ, ਹੋਰ ਤੇ ਨਹੀਂ ਲਿਆਂਦੇ ਅਸੀਂ। ਬਸ ਹੁਣ ਚੜ੍ਹਾਉਂਦੇ ਆਂ ਇਹਨੂੰ, ਪਾਈਏ ਤਲਾਵਾਂ ਪਹਿਲਾਂ ਤੇ ਫਿਰ ਬਾਅਦ ਚ ਮੈਂ ਚੜ੍ਹਾਉਣਾ। ਦੋਸਤੋ, ਮੈਂ ਵੀ ਚੜ੍ਹਾਤਾ ਗੁੱਡਾ। ਆਹ ਜੇ ਮੇਰਾ। ਨਹੀਂ ਪੈਂਦਾ। ਆਹ ਮੇਰਾ ਗੁੱਡਾ ਤੇ ਆਹ ਅਰਸ਼ ਦਾ ਤੇ ਆਹ ਮੇਰਾ। ਤੇ ਉੱਧਰ ਵੀ ਚੜ੍ਹਨ ਦੇ ਤੇ ਅੱਗੇ ਵੀ ਦੋ ਕੁ ਗੁੱਡੇ ਥੋੜ੍ਹੇ ਚੜ੍ਹਨ ਦੇ ਆ। ਚੜ੍ਹਨ ਸ਼ਾਇਦ ਹੁਣ ਚੜ੍ਹਾਉਨੇ ਅਸੀਂ ਵੀ। ਆਹ ਮੇਰਾ ਜੇ। ਦੋਸਤੋ, ਜਿਹੜੀ ਮੈਂ ਗੁੱਡੀ ਚੜ੍ਹਾਉਂਦਾ ਸੀ ਨਾ, ਉਹ ਤੇ ਮੈਂ ਲਈ ਆ ਵਢਾ। ਤੇ ਹੁਣ ਪੀਣ ਲੱਗੇ ਆ ਚਾਹ। ਲਈ ਆ ਗੁੱਡੀ ਜਿਹੜੀ ਮੈਂ ਚੜ੍ਹਾਉਂਦਾ ਸੀ, ਲਈ ਆ ਵਢਾ। ਹੁਣ ਲੱਗੇ ਪੀਣ ਚਾਹ। ਇੱਧਰ ਇਹ ਲੱਗਾ ਪਾਉਣ ਪੇਚੇ। ਉਹੀ ਉਹਦੇ ਨਾਲ ਇਹਨਾਂ ਨੇ ਵੱਢੀ ਆ ਭਾਈ ਸਾਹਿਬ ਨੇ। ਚੱਕਤੀ ਉਹ, ਪਾਉਣ ਨਹੀਂ ਦਿਆਂ। ਪੇਚਾ ਪੈ ਗਿਆ ਈ ਓ। ਉਹਨਾਂ ਨਾਲ ਵੀ ਪੈ ਗਿਆ ਪੇਚਾ ਦੋਸਤੋ। ਹੁਣ ਥਾਂ ਹੀ ਸੁੱਟ ਤੇ ਵਾਲੇ ਪੇਚਾ ਪਿਆ ਹੀ ਨਹੀਂ ਆ। ਇਹ ਸਾਡਾ ਤੇ ਉੱਪਰ ਸੇ ਪੈਣਾ, ਸਾਡੇ ਤੇ ਉੱਪਰ ਵੀ ਪੈਣਾ ਪੇਚਾ। ਪੈ ਗਿਆ ਈ, ਹੁਣ ਪੈ ਗਿਆ ਈ ਉਹ। ਆਹ ਜਿਹੜਾ ਆਉਂਦੇ ਇੱਧਰ ਪਹਿਲਾਂ ਇਹਨਾਂ ਨੇ ਸਾਡੀਆਂ ਇੱਕ ਦੋ ਗੁੱਡੀਆਂ ਵੱਢੀਆਂ ਇਹਨਾਂ ਨੇ। ਹੁਣ ਅਸੀਂ ਚ ਪਾਉਂਦੇ ਪੇਚਾ, ਵੱਢਦੇ ਤੇ ਨਜ਼ਾਰਾ ਹੀ ਆ ਜੇ ਕਿਤੇ। ਇਹ ਤੇ ਠੰਡ ਇੰਨੀ ਆ, ਹਵਾ ਇੰਨੀ ਚੱਲਣ ਦੀ, ਹੱਥ ਹੀ ਕੰਬੀ ਜਾਂਦੇ ਨੇ। ਸੁੱਟ, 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 ਸੁੱਟ। ਹਾਂ, ਹੁਣ ਪਿਆ ਈ ਚੰਗੀ ਤਰ੍ਹਾਂ, ਹੁਣ ਪਿਆ ਈ ਚੰਗੀ ਤਰ੍ਹਾਂ ਪੇਚਾ। ਓਏ ਓਏ, ਛਣੱਕੇ ਵੀ ਕਿੱਦਾਂ ਦਿੰਦੇ ਈ। ਹੋਰ ਛਣੱਕੇ ਦਿੰਦੇ ਜਾਣ ਦੇ ਤੂੰ।
ਆਓ ਜੀ ਗੁੱਡੇ। ਦੇਖਦੇ ਆ ਕੀ ਬਣਦਾ ਹੁਣ, ਵੇਖਦੇ ਆ ਕਿਹਦੀ ਵੱਢੀ ਜਾਂਦੀ ਆ ਤੇ ਕਿਹਦੀ ਰਹਿੰਦੀ ਆ। ਉਹ ਲੈ ਕੱਢਤਾ ਈ ਉਹਨੇ। ਨਹੀਂ ਨਹੀਂ, ਪਿਆ ਈ ਪਿਆ। ਠਾਂਹ ਨੂੰ ਸੁੱਟ ਦੇ ਤੂੰ। ਮੂੰਹ ਠਾਂਹ ਨੂੰ ਕਰਕੇ ਸੁੱਟ ਦੇ। ਉਹਨੇ ਕੱਢਤਾ ਕਿ ਨਹੀਂ? ਨਹੀਂ, ਨਹੀਂ ਨਿਕਲਿਆ, ਨਹੀਂ ਨਿਕਲਿਆ। ਪਿਆ ਈ ਪਿਆ ਈ ਉਹ। ਚੁੱਕਤੀ ਉਹਨੇ ਤਾਂ। ਦਿਖੇਗੀ? ਹਾਂ। ਆ ਉਹੀ ਬਹੁਤੀਆਂ ਨਿੱਕੀਆਂ ਨਿੱਕੀਆਂ ਦਿਖਣ ਡੀਆਂ। ਖਿੱਚ ਦੇ, ਖਿੱਚ ਦੇ, ਖਿੱਚ ਦੇ। ਆ ਲੈ ਵਢਾ ਲਈ ਓ। ਆ ਗਿਆ ਈ। ਉਹ ਇਧਰੋਂ ਇਹਦੇ ਨਾਲ ਖਿੱਚ ਮੜਾਈ, ਉਹਦੇ ਨਾਲ ਖਿੱਚ ਮੜਾਈ ਹੋ ਗਈ ਉਹ। ਉਹ ਵੱਡਾ ਗੁੱਡਾ ਵੀ ਗਿਆ ਈ ਉਹ। ਆ ਇੱਥੇ ਵੱਡਾ ਗੁੱਡਾ ਵੀ ਗਿਆ ਈ। ਆ ਇਹਦੇ ਨਾਲ ਖਿੱਚ ਮਚਾਈ ਹੋ ਗਈ ਉਹ। ਉਹ ਵੱਢੀ ਗਈ ਆ। ਓ ਜਾ ਓਏ। ਓਹੋ, ਅੱਗੇ ਕੰਮ ਖਰਾਬ ਹੋ ਗਿਆ ਨਾ।
ਤਿੰਨ ਗੁੱਡੇ ਇਕੱਠੇ ਗਏ ਈ।
ਤਿੰਨ ਗੁੱਡੇ ਇਕੱਠੇ ਵੱਢ ਤੇ ਤੇ ਐਂਡ ਤੇ ਜਾ ਕੇ ਉਹਨੇ ਫੜ ਲਈ। ਆ ਇੱਥੇ ਇਹਨੇ ਸੁੱਟਤਾ ਈ ਵਿੱਚ, ਇਹਦੇ ਨਾਲ ਉਹ ਡੁੰਗੀ ਗਈ। ਸਾਡੀ ਹੈ ਕਿੱਥੇ? ਦਿਖਣ ਤੇ ਡਈ ਨਹੀਂ ਆ, ਸਾਡੀ ਕਿੱਥੇ ਆ?
ਮੈਨੂੰ ਆਪ ਨਹੀਂ ਲੱਭੀ।
ਬੱਦਲ ਤੇ ਐ ਪੂਰਾ ਚਿੱਟਾ ਚਿੱਟਾ, ਦਿਖਣ ਡਈ ਨਹੀਂ ਆਪਣੀ ਕਿੱਥੇ ਆ। ਓ ਯਾਰ, ਤਿੰਨ ਵੱਢਤੀਆਂ ਈ, ਲਾਦੇ, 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 ਤਿੰਨ ਵੱਢਤੀਆਂ ਜੇ। ਜਿਹਦੇ ਨਾਲ ਪੇਚਾ ਪਿਆ ਸੀ ਉਹਦੀ ਤੇ ਆ ਜੇ। ਆ ਜੇ ਉਹਦੀ, ਜਿਹਦੇ ਨਾਲ ਪੇਚਾ ਪਿਆ ਸੀਗਾ। ਸੈੱਟ ਯਾਰ, ਵਢਾਈ, ਵੱਢੀ ਗਈ। ਹੁਣ ਗੁੱਡਾ ਈ ਮੁੱਕ ਗਿਆ, ਇੱਕ ਵੱਡਾ ਗੁੱਡਾ ਈ ਆ ਸਾਡੇ ਕੋਲ ਆਹ ਜਿਹੜਾ। ਇਹਨੂੰ ਵੀ ਚੜ੍ਹਾ ਕੇ ਵੇਖੀਂ ਮਾੜਾ ਜਿਹਾ।
ਚੜ੍ਹਾਇਆ।
ਲੋ ਜੀ ਦੋਸਤੋ, ਹੁਣ ਅਸੀਂ ਤਿੰਨ ਤਵਾ ਚੜ੍ਹਾ ਤਾ ਸੀ, ਬਾਕੀ ਜਿਹੜੇ ਅਸੀਂ ਲਿਆਂਦੇ ਸੀ ਨਾ 5, 10 10 ਵਾਲੇ, ਉਹ ਤੇ ਵੱਢੇ ਗਏ ਨੇ। ਹੁਣ ਅਸੀਂ ਆਹ ਵੱਡਾ ਗੁੱਡਾ ਚੜ੍ਹਾ ਤਾ ਜੀ। ਉਹ ਤੇ ਹੈਰਾਨ ਈ ਹੋ ਗਏ, ਕਹਿੰਦੇ ਵੀ ਆਹ ਕਿਹੜਾ ਚੜ੍ਹਾ ਤਾ ਇਹਨਾਂ ਨੇ। ਉਹ ਵੀ ਬੈਠੇ ਈ, ਉਹ ਤੇ ਕਾਂਡੀਆਂ ਪਾਉਂਦੇ, ਕਾਂਡੀਆਂ। ਚੱਲ ਤੂੰ ਚੜ੍ਹਾ ਦੇ ਆ। ਕਿੱਥੇ ਗਾਂਢੇ ਵਾਲੀ? ਤੋੜ ਦੇ ਫੇਰ। ਦੋਵਾਂ ਹੱਥਾਂ ਨਾਲ ਡੋਰ ਫੜੀ ਇਹਨੇ, ਦੋਵਾਂ ਹੱਥਾਂ ਨਾਲ। ਆ ਇਹ ਆ ਗਈ ਇੱਕ ਹੱਥ ਆ ਈ ਉਹ। ਆ ਗਿਆ ਫੇਰ, ਫੇਰ, ਫੇਰ।
ਦੋ ਹੱਥਾਂ ਨਾਲ ਗੁੱਡਾ ਚੜ੍ਹਦਾ ਵਾ।
ਹੈਂ। ਇਹ ਚੱਲ। ਚੜ੍ਹਾ ਦੇ, ਵਧਾ ਦੇ, ਵਧਾ। ਵਧਾ ਸਹੀ ਥੋੜ੍ਹਾ।
ਨਹੀਂ, ਇਹਨੂੰ ਵਧਾਉਣਾ ਨਹੀਂ ਆਂਦੇ।
ਵਧਾਉਂਦੇ ਆ, ਹੋ ਚੱਲ। ਦੋਸਤੋ, ਮੈਂ ਲੱਗਾ ਚੜ੍ਹਾਉਣ। ਇਹਨੇ ਅਰਸ਼ ਨੇ ਤੇ ਵਧਾ ਤਾ ਵਾ, ਹੁਣ ਮੈਂ ਫੜ ਕੇ ਰੱਖਣਾ, ਹੋਰ ਕੀ ਕਰ ਸਕਦੇ ਆ। ਆ ਇੱਥੇ ਗਾਂਢਾ ਈ ਆ ਗਿਆ। ਜਾਂਦਾ ਫਿਰ।
ਨਾ, ਨਾ।
ਗਾਂਢੇ।
ਬਸ ਦੋਸਤੋ, ਚੜ੍ਹਾ ਲਏ ਇੰਨੇ ਗੁੱਡੇ, ਹੁਣ ਰੱਖੀਏ ਇਹਨਾਂ ਨੂੰ ਥੱਲੇ। ਤੇ ਚਲੋ ਆ ਜਾਓ, ਆ ਵੀ ਇੱਕ ਆ ਵੀ ਇਹਨੂੰ ਰੱਖਣਾ। ਚੱਲ ਆ ਜਾ, ਅੱਗੇ ਲੈ ਜਾ। ਚੱਲ ਆ ਜਾ, ਜਿੱਥੋਂ ਲਏ ਸੀ ਉੱਥੇ ਰੱਖ ਦੇਣੇ। ਲਾਈਟ ਕਿੱਥੋਂ ਆਨ ਹੋਣੀ ਇਹਦੀ?
ਅੰਦਰੋਂ।
ਚੱਲ ਉੱਪਰ ਰੱਖ ਕੇ ਬਣਾ ਦੇ। ਓਏ ਦੋਸਤੋ, ਇੱਥੇ ਪਏ ਸੀ ਤੇ ਇੱਥੇ ਰੱਖ ਤੇ ਅਸੀਂ ਇਦਾਂ ਹੀ। ਚਲੋ ਹੁਣ ਦੋਸਤੋ, ਇਹ ਰੋਟੀ ਰਾਟੀ ਖਾ ਕੇ ਤੇ ਬੈੱਡ ਤੇ ਪੈ ਗਏ ਆ। ਹੁਣ ਬਸ ਸੌਂ ਜਾਣਾ ਵਾ, 9, 9:30 ਵਜੇ ਸੌਂ ਜਾਣਾ ਵਾ। ਤੇ ਦੋਸਤੋ, ਜਿੱਦਾਂ ਤੁਸੀਂ ਵੇਖਿਆ, ਅੱਜ ਨਗਰ ਕੀਰਤਨ ਸੀ ਭੂਈ ਪਿੰਡ ਵੀ, ਅਸੀਂ ਫਿਰ ਨਗਰ ਕੀਰਤਨ ਵੇਖਿਆ, ਬਾਅਦ ਚ ਆਣ ਕੇ ਥੋੜ੍ਹੀ ਜਿਹੀ ਪਤੰਗਾਂ ਪਤੰਗਾਂ ਚੜ੍ਹਾਈਆਂ। ਤੇ ਅੱਜ ਦੇ ਵਲੋਗ 'ਚ ਬਸ ਇੰਨਾ ਹੀ। I hope ਤੁਹਾਨੂੰ ਵਲੋਗ ਵਧੀਆ ਲੱਗਾ ਹੋਏਗਾ। ਜੇ ਵਲੋਗ ਵਧੀਆ ਲੱਗਾ ਤਾਂ ਵਲੋਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕਿਸੇ ਨਵੇਂ ਵਲੋਗ 'ਚ। Till then, take care, ਰੱਬ ਰਾਖਾ। ਪੇਟ 'ਚ ਕੋਈ ਚੀਜ਼ ਅੜ ਰਹੀ ਨਹੀਂ ਆ। ਪੇਟ 'ਚ ਕੋਈ ਚੀਜ਼ ਅੜ ਰਹੀ ਨਹੀਂ ਤੇ ਹੁਣ ਕਿੱਦਾਂ?